ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਖੀਰੇ ਦਾ ਰਾਇਤਾ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਖੀਰੇ ਨੂੰ ਲੈ ਲਵਾਂਗੇ ਅਤੇ ਉਸ ਨੂੰ ਛਿੱਲ ਕੇ ਫਿਰ ਉਸ ਨੂੰ ਕੱਦੂਕਸ ਕਰ ਲਵਾਂਗੇ। ਕੱਦੂਕਸ ਕਰਕੇ ਅਸੀਂ ਇੱਕ ਕਟੋਰੀ ਦੇ ਵਿੱਚ ਦਹੀਂ ਲੈ ਕੇ ਉਸ ਵਿੱਚ ਕਾਲਾ ਨਮਕ, ਚਿੱਟਾ ਨਮਕ ਅਤੇ ਕਾਲੀ ਮਿਰਚ ਅਤੇ ਲਾਲ ਮਿਰਚ ਸਵਾਦ ਅਨੁਸਾਰ ਪਾਵਾਂਗੇ। ਫਿਰ ਉਸਨੂੰ ਚੰਗੀ ਤਰ੍ਹਾਂ ਰਲਾ ਕੇ ਉਸ ਵਿੱਚ ਕੱਦੂਕਸ ਕੀਤਾ ਹੋਇਆ ਖੀਰਾ ਪਾ ਦੇਵਾਂਗੇ। ਸਾਡਾ ਰਾਇਤਾ ਬਣ ਕੇ ਤਿਆਰ ਹੈ। ਅਸੀਂ ਹੁਣ ਉਸ ਨੂੰ ਉੱਤੇ ਧਨੀਆ ਪਾ ਕੇ ਉਸਨੂੰ ਸਜਾ ਲਵਾਂਗੇ।